ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, ਤੁਸੀਂ ਦੇਖ ਰਹੇ ਹੋ DainikSavera TV। ਇਸ ਟਾਈਮ ਮੌਜੂਦ ਹਾਂ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ, ਜਿੱਥੇ ਕਿ ਅੱਜ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਲੈ ਕੇ। ਅਸੀਂ ਇੱਥੇ ਮੌਜੂਦ ਹਾਂ ਤੇ ਗੱਲਬਾਤ ਕਰ ਲੈਂਦੇ ਹਾਂ ਤੇ ਨਗਰ ਕੀਰਤਨ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਗੱਲਬਾਤ ਕਰਦੇ ਹਾਂ ਮੈਨੇਜਰ ਸਾਹਿਬ ਨਾਲ, ਕਥਾਵਾਚਕ ਜੀ ਨਾਲ। ਇਸ ਤੋਂ ਇਲਾਵਾ ਸ਼੍ਰੋਮਣੀ ਹਲਕਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਪਰਮਜੀਤ ਸਿੰਘ ਢਿੱਲੋਂ, ਇਸ ਤੋਂ ਇਲਾਵਾ ਉਹਨਾਂ ਦੇ ਨਾਲ ਜਿਹੜੇ ਹਰਜਿੰਦਰ ਸਿੰਘ ਬਾਜਵਾ ਪੁਆਧ ਨੇ। ਕੀ ਕਹਿਣਾ, ਅੱਜ ਦੀਆਂ ਤਿਆਰੀਆਂ ਕਿਹੋ ਜਿਹੀਆਂ ਨੇ, ਕੱਲ੍ਹ ਜਿਹੜਾ ਕੱਲ੍ਹ ਦਾ ਅਖੰਡ ਪਾਠ ਸਾਹਿਬ ਦੇ ਭੋਗ ਨੇ ਉਸ ਦੇ ਬਾਰੇ ਕੀ ਤਿਆਰੀਆਂ ਨੇ? ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਮੈਨੇਜਰ ਜਸਵੀਰ ਸਿੰਘ ਮੰਗਲੀ ਜੀ ਮੌਜੂਦ ਨੇ, ਅਸੀਂ ਗੱਲਬਾਤ ਕਰ ਲੈਂਦੇ ਹਾਂ ਅੱਜ ਦਾ ਜਿਹੜਾ ਨਗਰ ਕੀਰਤਨ ਰਵਾਨਾ ਹੋ ਰਿਹਾ ਉਹਦੇ ਬਾਰੇ ਕੀ ਕਹਿਣਾ। ਹਾਂਜੀ ਮੰਗਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਵਿਚਾਰਾਂ ਅਨੁਸਾਰ ਉਹਨਾਂ ਦੇ ਜੋ ਜੀਵਨ ਸਿੱਖਾਂ ਨੂੰ ਜੀਣ ਲਈ ਅਤੇ ਸਾਫ਼ ਸੁਥਰਾ ਅਕਸ ਬਣਾਉਣ ਵਾਸਤੇ ਤਾਂ ਉਸ ਉਹਨਾਂ ਦੇ ਰਾਹ 'ਤੇ ਚੱਲਣਾ ਚਾਹੀਦਾ ਹੈ। ਅਤੇ ਅੱਜ ਨਗਰ ਕੀਰਤਨ ਕੱਢਿਆ ਜਾਣਾ ਹੈ। 11 ਵਜੇ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ। ਨਗਰ ਕੀਰਤਨ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਤੋਂ ਹੋ ਕੇ ਬਾਜ਼ਾਰ ਵਿੱਚ ਹੀ ਹੁੰਦਾ ਹੈ, ਗਨੀ ਖਾਂ ਨਬੀ ਖਾਂ ਗੁਰਦੁਆਰੇ ਤੋਂ ਵਾਪਸੀ ਗੁਰਦੁਆਰਾ ਚਰਨ ਕਮਲ ਸਾਹਿਬ ਵਾਪਸ ਆਵੇਗਾ। ਕੱਲ੍ਹ ਨੂੰ ਦੇ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਧਾਰਮਿਕ ਸਮਾਗਮ ਹੋਣੇ ਹਨ, ਜਿਹਦੇ ਵਿੱਚ ਕਥਾ, ਕੀਰਤਨ, ਰਾਗੀ ਢਾਡੀ ਪੇਸ਼ਾ ਆਪਣੇ ਵਿਚਾਰ ਪੇਸ਼, ਰਾਗੀ ਢਾਡੀ ਇਹ ਢਾਡੀ ਵਾਰਾਂ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ ਅਤੇ 10 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਅਤੇ ਗੁਰਪੁਰਬ ਆਪਾਂ ਸਾਰੇ ਵਧੀਆ ਤਰੀਕੇ ਨਾਲ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ ਤਾਂ ਦੇਖਿਆ ਜਾਵੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਕਿੰਨੇ ਕੁ ਜਿਹੜੇ ਕਰੇ ਹੈ?
ਹਾਂਜੀ, ਪ੍ਰਬੰਧ ਗੁਰਦੁਆਰਾ ਸਾਹਿਬ ਵਿਖੇ ਸਾਰੇ ਪ੍ਰਬੰਧ ਮੁਕੰਮਲ ਹਨ ਅਤੇ ਅੱਜ ਨਗਰ ਕੀਰਤਨ ਸਾਹਿਬ, ਉਸ ਤੋਂ ਬਾਅਦ ਕੱਲ੍ਹ ਦੇ ਸਮਾਗਮ ਨੇ। ਉਸ ਵਾਸਤੇ ਅਸੀਂ ਇਹ ਵੱਖ ਵੱਖ ਪ੍ਰਸਿੱਧ ਢਾਡੀ ਜਥੇ, ਕੀਰਤਨੀ ਜਥੇ ਉਹ ਬੁਲਾਏ ਹਨ ਅਤੇ ਉਹ ਸੰਗਤਾਂ ਨੂੰ ਕੀਰਤਨ ਰਾਹੀਂ ਅਤੇ ਢਾਡੀ ਵਾਰਾਂ ਰਾਹੀਂ ਸੰਗਤ ਨੂੰ ਨਿਹਾਲ ਕਰਨਗੇ। ਸ਼ਾਮ ਨੂੰ ਕਥਾ ਸਮਾਗਮ ਹੋਵੇਗਾ, ਉਸ ਤੋਂ ਬਾਅਦ 8 ਵਜੇ ਆਤਿਸ਼ਬਾਜ਼ੀ ਹੋਵੇਗੀ, ਉਸ ਤੋਂ ਬਾਅਦ ਗੁਰੂ ਦਾ ਅਟੁੱਟ ਲੰਗਰ ਵਰਤੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਸਾਡੇ ਨਾਲ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਕਥਾਵਾਚਕ ਭਾਈ ਇਕਨਾਮ ਸਿੰਘ ਜੀ ਮੌਜੂਦ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਵੀ ਅੱਜ ਦੇ ਜਿਹੜੇ ਗੁਰਪੁਰਬ ਨੂੰ ਲੈ ਕੇ ਕਿਸ ਤਰ੍ਹਾਂ ਨਗਰ ਕੀਰਤਨ ਕਿੱਧਰ ਕਿੱਧਰ ਨੂੰ ਜਾਏਗਾ। ਹਾਂਜੀ, ਕੀ ਕਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਦੇ ਮਾਲਕ ਨਿਰੰਕਾਰੀ ਜੋਤ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ ਸੰਗਤਾਂ ਵਿੱਚ ਭਾਰੀ ਉਤਸ਼ਾਹ ਹੈ। ਅੱਜ ਸਤਿਗੁਰੂ ਦੀ ਬਖਸ਼ਿਸ਼ ਦੇ ਦੁਆਰਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਹੁੰਦਿਆਂ ਹੋਇਆਂ ਵਿਸ਼ਾਲ ਸੁੰਦਰ ਸਰੂਪ ਨਗਰ ਕੀਰਤਨ ਸਜਾਏ ਜਾ ਰਹੇ ਹਨ, ਜਿਸ ਵਿੱਚ ਪੰਜ ਪਿਆਰਿਆਂ ਦੀ ਯੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛਤਰ ਛਾਇਆ ਹੇਠ ਨਗਰ ਕੀਰਤਨ ਬੜੀ ਭਾਵਨਾ ਨਾਲ ਸਿੱਖ ਸੰਗਤਾਂ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਰਹੀਆਂ ਹਨ। ਸੁੰਦਰ ਸਰੂਪ ਪਾਲਕੀ ਉੱਪਰ ਫੁੱਲਾਂ ਦੀ ਵਰਖਾ ਕਰ ਰਹੀਆਂ ਹਨ। ਸੰਗਤਾਂ ਸ਼ਬਦ ਗਾਇਨ ਕਰਦੀਆਂ ਹੋਈਆਂ ਨਾਲ ਨਾਲ ਆਪਣੇ ਕਦਮਾਂ ਨੂੰ ਵੀ ਸਫਲਾ ਬਣਾ ਰਹੇ ਹਨ ਔਰ ਕੀਰਤੀ ਕਰਕੇ ਰਸਨਾ ਨੂੰ ਸਫਲਾ ਬਣਾ ਰਹੇ ਹਨ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਇਹੋ ਜਿਹੇ ਪੂਰਨੇ ਪਾ ਦਿੱਤੇ ਕਿ ਆਪਣੇ ਚਰਨਾਂ ਨਾਲ, ਆਪਣੇ ਕਦਮਾਂ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਦਾ ਸਫ਼ਰ ਕਰਕੇ ਸਾਡੇ ਹਰ ਸਿੱਖ ਦੇ ਮਨ ਹਿਰਦੇ ਦੇ ਅੰਦਰ ਉਤਸ਼ਾਹ ਭਰਪੂਰ ਕਰ ਦਿੱਤਾ ਹੈ। ਜੇ ਗੁਰੂ ਨਾਨਕ ਸਾਹਿਬ ਚਾਰ ਉਦਾਸੀਆਂ ਵਿੱਚ ਏਡਾ ਲੰਮਾ ਸਫ਼ਰ ਕਰਕੇ ਲੋਕਾਈ ਨੂੰ ਜਗਾ ਸਕਦੇ ਹਨ, ਧਰਮ ਨਾਲ ਜੋੜ ਸਕਦੇ ਹਨ, ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ ਕਿ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜੋ ਨਗਰ ਕੀਰਤਨ ਆਯੋਜਿਤ ਹੋ ਰਹੇ ਹਨ, ਅਰਦਾਸ ਕਰਕੇ ਆਰੰਭਤਾ ਹੋਈ ਹੈ। ਸੋ ਸਮੁੱਚੀ ਸੰਗਤ ਨੂੰ ਸਨਿਮਰ ਬੇਨਤੀ ਹੈ, ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਫਿਰ ਇਹ ਨਗਰ ਕੀਰਤਨ ਗੁਰਦੁਆਰਾ ਚੁਬਾਰਾ ਸਾਹਿਬ ਇਤਿਹਾਸਕ ਸਥਾਨ, ਫਿਰ ਮੇਨ ਬਾਜ਼ਾਰ ਗੁਰਦੁਆਰਾ ਸਿੰਘ ਸਭਾ, ਜਿੱਥੇ ਸੰਗਤ ਵੱਲੋਂ ਅਤੇ ਪ੍ਰਬੰਧਕਾਂ ਵੱਲੋਂ ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ ਕੀਤਾ ਜਾਂਦਾ ਹੈ। ਉਸ ਦੇ ਉਪਰੰਤ ਮੇਨ ਬਾਜ਼ਾਰ ਦੇ ਵਿੱਚ ਗਾਂਧੀ ਚੌਂਕ ਵਿੱਚ ਭਗਤ ਰਵਿਦਾਸ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵੱਲੋਂ ਵੀ ਭਾਰੀ ਸਨਮਾਨ ਕੀਤਾ ਜਾਂਦਾ ਹੈ। ਔਰ ਇਸੇ ਪ੍ਰਕਾਰ ਇੰਦਰਾ ਕਲੋਨੀ ਭਗਤ ਰਵਿਦਾਸ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਵੱਲੋਂ ਵੀ ਲੰਗਰ ਲਗਾ ਕੇ ਚਾਹ ਦੇ ਸਨਮਾਨ ਕੀਤਾ ਜਾਂਦਾ ਹੈ, ਸੰਗਤ ਦੀ ਅਣਥੱਕ ਸੇਵਾ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹ ਪੜਾਅ ਦਰ ਪੜਾਅ ਨਗਰ ਕੀਰਤਨ ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ ਸਾਹਿਬ ਵਿਖੇ ਅਰਦਾਸ ਬੇਨਤੀ ਹੁੰਦੀ ਹੈ ਔਰ ਸੰਗਤ ਵਾਸਤੇ ਗੁਰੂ ਕੇ ਲੰਗਰ ਹੁੰਦੇ ਹਨ। ਗੁਰੂ ਮਹਾਰਾਜ ਜੀ ਦੀਆਂ ਅਪਾਰ ਬਖਸ਼ਿਸ਼ਾਂ ਹਨ। ਗੁਰੂ ਨਾਨਕ ਸਾਹਿਬ ਨੇ ਆਪ ਖੁਸ਼ੀਆਂ ਬਖਸ਼ੀਆਂ ਹਨ। ਇਸ ਵਿੱਚ ਸਾਡੀ ਆਪਸੀ ਜਿਹੜੀ ਭਰਾਤਰੀ ਭਾਵ ਵੀ ਪ੍ਰਗਟ ਹੁੰਦਾ ਹੈ, ਜਦੋਂ ਅਸੀਂ ਮਿਲ ਕੇ ਸੇਵਾ ਕਰਦੇ ਹਾਂ, ਮਿਲ ਕੇ ਫੁੱਲਾਂ ਦੀ ਵਰਖਾ ਕਰਦੇ ਹਾਂ, ਮਿਲ ਕੇ ਗੁਰੂ ਨਾਨਕ ਪਾਤਸ਼ਾਹ ਦੇ ਉਪਦੇਸ਼ ਨੂੰ ਸਾਂਝੇ ਨੂੰ ਕਮਾਉਣ ਦਾ ਜਦੋਂ ਯਤਨ ਕਰਦੇ ਹਾਂ, ਤੇ ਆਪ ਸਤਿਗੁਰੂ ਅੰਗ ਸੰਗ ਸਹਾਈ ਹੋ ਕੇ ਬਖਸ਼ਿਸ਼ਾਂ ਕਰਦੇ ਹਨ। ਗੁਰੂ ਨਾਨਕ ਸਾਹਿਬ ਜੀ ਅਗਿਆਨਤਾ ਦਾ ਹਨੇਰਾ ਦੂਰ ਕਰਕੇ ਸਾਨੂੰ ਗਿਆਨ ਦਾ ਚਾਨਣ ਬਖਸ਼ਦੇ ਨੇ। ਬਾਣੀ ਮੁਖੋਂ ਉਚਾਰੀਐ ਹੋਏ ਰੁਸ਼ਨਾਈ ਮਿਟੇ ਅੰਧਿਆਰਾ। ਐਸੇ ਦੀਨ ਦਿਆਲ ਪਾਤਸ਼ਾਹ ਸਤਿਗੁਰੂ ਜੀ ਇੱਕ ਨਹੀਂ ਅਨੇਕਾਂ ਭਾਵਨਾ ਵਾਲਿਆਂ ਦੇ ਪਾਸ ਜਾ ਕੇ ਇਹੋ ਧਰਮ ਦੀ ਵਿਚਾਰ ਸਮਝਾਉਣ ਵਾਸਤੇ ਪਹੁੰਚੇ ਕਿ ਨਾਮ ਜਪਣਾ ਮਨੁੱਖਾ ਜੀਵਨ ਦਾ ਬਹੁਤ ਵੱਡਾ ਇੱਕ ਮਨੋਰਥ ਹੈ, ਜਿਸ ਨਾਲ ਜੀਵਨ ਸਫਲਾ ਹੁੰਦਾ ਹੈ। ਕਿਰਤ ਕਰਨ ਨਾਲ ਅਸੀਂ ਪਰਿਵਾਰ ਦੀ ਪਾਲਣਾ ਕਰਦੇ ਹਾਂ, ਜਦੋਂ ਵੰਡ ਕੇ ਛਕਦੇ ਹਾਂ, ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਕਮਾਉਂਦੇ ਹਾਂ, ਉਦੋਂ ਅਸੀਂ ਸਾਰੇ ਸਮਾਜ ਨਾਲ ਸਾਡਾ ਭਰਾਤਰੀ ਭਾਵ ਪੈਦਾ ਹੋ ਜਾਂਦਾ ਹੈ। ਗੁਰੂ ਨਾਨਕ ਪਾਤਸ਼ਾਹ ਦੇ ਆਓ ਫਲਸਫੇ ਨਾਲ ਜੁੜੀਏ। ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਅਤੇ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜੋ ਗੁਰੂ ਕੀਆਂ ਕਥਾ ਕਹਾਣੀਆਂ ਅਤੇ ਗੁਰੂ ਦੀ ਵਿਚਾਰ ਸੰਗਤਾਂ ਤੱਕ, ਦਰਸ਼ਕਾਂ ਤੱਕ ਪਹੁੰਚਾਉਂਦੇ ਹਨ। ਪ੍ਰਕਾਸ਼ ਗੁਰਪੁਰਬ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਸਮੂਹ ਦੁਨੀਆ 'ਚ ਵਸਦੇ ਸਿੱਖ ਸੰਗਤ ਨੂੰ, ਨਾਨਕ ਨਾਮ ਲੇਵਾ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਜਿਹੜੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਮੁੱਚੇ ਜਗਤ ਦੇ, ਸਮੁੱਚੀ ਦੁਨੀਆ ਦੇ ਗੁਰੂ ਸਨ, ਜਿਨ੍ਹਾਂ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਸਭ ਨੂੰ ਇੱਕੋ ਰੱਸੀ ਨਾਲ ਤੋਲਿਆ, ਇੱਕ ਓੰਕਾਰ ਜਿਹੜਾ ਉਚਾਰਨ ਉਹਨਾਂ ਨੇ ਕੀਤਾ। ਸੋ ਸਾਰੀ ਦੁਨੀਆ ਅੱਜ ਉਸੇ ਆਪਾਂ ਗੁਰੂ ਸਾਹਿਬ ਦੀ ਪ੍ਰਕਾਸ਼ ਦੇ ਉੱਤੇ ਇਕੱਠੇ ਹੋਏ ਆ ਕਿ ਆਉਣ ਵਾਲੇ ਜਿਹੜਾ ਸਾਡਾ ਜੀਵਨ ਆ, ਪਰਮਾਤਮਾ ਕਿਰਪਾ ਕਰਨ, ਗੁਰੂ ਮਹਾਰਾਜ ਕਿਰਪਾ ਕਰਨ, ਉਹਨਾਂ ਦੇ ਦਿੱਤੇ ਰਾਹ ਦੇ ਉੱਤੇ ਸਮੁੱਚੀ ਸੰਗਤ ਚੱਲੇ ਤੇ ਹਰੇਕ ਦੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਕਿਰਪਾ ਕਰਨ, ਖੁਸ਼ੀਆਂ ਖੇੜੇ ਆਉਣ। ਸੋ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਸਮੂਹ ਜਿੰਨੀ ਵੀ ਇੱਥੇ ਸੰਗਤ ਇਸ ਗੁਰਪੁਰਬ ਪਹੁੰਚੀ ਆ, ਉਸ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਦੱਸ ਕੇ ਮੈਂ ਕਿਹਾ ਮਾੜਾ ਦੱਸ ਦਿਓ ਅੱਜ ਬਾਰੇ।
ਬਾਬਾ ਜੀ ਕਿੱਥੇ?
ਮੈਂ ਹਰਸਤਿੰਦਰ ਸਿੰਘ ਪੁਆਤ।
ਬਾਬਾ ਜੀ ਆ ਜਾਓ ਉੱਧਰ।
ਮੇਰੇ ਧਰਮ ਪਤਨੀ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਸਾਰੇ ਛੁਪੇ ਅੰਧਾਰ ਪਲੋਆ ਦੇ ਵਾਕ ਅਨੁਸਾਰ ਅੱਜ ਆਪਾਂ ਸਾਰੇ ਲੋਕਾਈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਜਿਸ ਦੀਆਂ ਕਿ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਬਹੁਤ ਬਹੁਤ ਮੁਬਾਰਕਾਂ। ਔਰ ਜੋ ਉਤਸ਼ਾਹ ਦੇ ਨਾਲ ਇਹ ਸੰਗਤਾਂ ਅੱਜ ਇਹ ਗੁਰਪੁਰਬ ਨੂੰ ਮਨਾ ਰਹੀਆਂ ਨੇ, ਉਹ ਅੱਜ ਦੇਖਣ ਵਾਲਾ ਹੀ ਹੈ। ਚਾਹੇ ਉਹ ਸਕੂਲੀ ਬੱਚੇ ਨੇ, ਚਾਹੇ ਉਹ ਸੰਗਤਾਂ ਨੇ, ਚਾਹੇ ਉਹ ਬਾਹਰ ਤੇ ਨਗਰਾਂ ਤੋਂ ਆਏ ਵੱਖ-ਵੱਖ ਸੰਗਤ ਆ, ਸਾਰਿਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ। ਔਰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ, ਇਹ ਇਸ ਕਰਕੇ ਸਾਰੀ ਲੋਕਾਈ ਦਾ ਪ੍ਰਕਾਸ਼ ਪੁਰਬ ਆ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਰੀ ਲੋਕਾਈ ਦੇ ਲਈ।
ਔਰ ਜਦੋਂ ਜਦੋਂ ਉਹਨਾਂ ਨੇ ਬਾਣੀ ਉਚਾਰੀ, ਉਹਨਾਂ ਨੇ ਉਹ ਆਪਣੀ ਬਾਣੀ ਦਾ ਨਾਂ ਨਹੀਂ ਦਿੱਤਾ, ਉਹਨਾਂ ਨੇ ਅਕਾਲ ਪੁਰਖ ਦੀ ਬਾਣੀ ਆਖਿਆ। ਇਸੇ ਲਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਦਰਜ ਆ, ਉਹ ਸਾਰੀ ਅਕਾਲ ਪੁਰਖ ਦੀ ਬਾਣੀ ਆ ਔਰ ਗੁਰੂ ਗ੍ਰੰਥ ਸਾਹਿਬ ਵੀ ਅਕਾਲ ਰੂਪ ਨੇ। ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ, ਉਹ ਬਹੁਤ ਵੱਡੇ ਪੱਧਰ ਤੇ ਸਾਰੇ ਸੰਸਾਰ ਦੇ ਵਿੱਚ ਕੀਤਾ ਜਾਂਦਾ। ਔਰ ਅੱਜ ਦੀ ਜਿਹੜੀ ਗੁਰਗੱਦੀ ਤੇ ਬਿਰਾਜਮਾਨ ਹੈ ਗੁਰੂ ਗ੍ਰੰਥ ਸਾਹਿਬ ਜੀ ਨੇ। ਇਸੇ ਲਈ ਸਾਰੇ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਜੇ ਅੱਜ ਆਪਾਂ ਇੱਥੇ ਗੁਰਪੁਰਬ ਦੇ ਦਿਹਾੜੇ ਤੇ ਆਏ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਰੀਏ, ਉੱਥੇ ਨਾਲ ਦੀ ਨਾਲ ਆਪ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ, ਸਿੰਘ ਸਜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਨਾਮ ਦੱਸ ਕੇ ਮੈਂ ਕਿਹਾ ਮਾੜਾ ਦੱਸ ਦਿਓ ਅੱਜ ਬਾਰੇ।
ਬਾਬਾ ਜੀ ਕਿੱਥੇ?
ਮੈਂ ਹਰਸਤਿੰਦਰ ਸਿੰਘ ਪੁਆਤ,
ਬਾਬਾ ਜੀ ਆ ਜਾਓ ਉੱਧਰ।
ਮੇਰੇ ਧਰਮ ਪਤਨੀ ਇਸ ਹਲਕੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਸਾਰੇ ਛੁਪੇ ਅੰਧਾਰ ਪਲੋਆ ਦੇ ਵਾਕ ਅਨੁਸਾਰ ਅੱਜ ਆਪਾਂ ਸਾਰੇ ਲੋਕਾਈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਜਿਸ ਦੀਆਂ ਕਿ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਬਹੁਤ ਬਹੁਤ ਮੁਬਾਰਕਾਂ। ਔਰ ਜੋ ਉਤਸ਼ਾਹ ਦੇ ਨਾਲ ਇਹ ਸੰਗਤਾਂ ਅੱਜ ਇਹ ਗੁਰਪੁਰਬ ਨੂੰ ਮਨਾ ਰਹੀਆਂ ਨੇ, ਉਹ ਅੱਜ ਦੇਖਣ ਵਾਲਾ ਹੀ ਹੈ। ਚਾਹੇ ਉਹ ਸਕੂਲੀ ਬੱਚੇ ਨੇ, ਚਾਹੇ ਉਹ ਸੰਗਤਾਂ ਨੇ, ਚਾਹੇ ਉਹ ਬਾਹਰ ਤੇ ਨਗਰਾਂ ਤੋਂ ਆਏ ਵੱਖ-ਵੱਖ ਸੰਗਤ ਆ ਸਾਰੀ, ਸਾਰਿਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ। ਔਰ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਆ, ਇਹ ਇਸ ਕਰਕੇ ਸਾਰੀ ਲੋਕਾਈ ਦਾ ਪ੍ਰਕਾਸ਼ ਪੁਰਬ ਆ, ਕਿਉਂਕਿ ਗੁਰੂ ਸਾਹਿਬ ਦੀ ਜਿਹੜੀ ਬਾਣੀ ਆ ਉਹ ਸਾਰੀ ਲੋਕਾਈ ਦੇ ਲਈ। ਔਰ ਜਦੋਂ ਜਦੋਂ ਉਹਨਾਂ ਨੇ ਬਾਣੀ ਉਚਾਰੀ, ਉਹਨਾਂ ਨੇ ਉਹ ਆਪਣੀ ਬਾਣੀ ਦਾ ਨਾਂ ਨਹੀਂ ਦਿੱਤਾ, ਉਹਨਾਂ ਨੇ ਅਕਾਲ ਪੁਰਖ ਦੀ ਬਾਣੀ ਆਖਿਆ। ਇਸੇ ਲਈ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਵੀ ਬਾਣੀ ਦਰਜ ਆ, ਉਹ ਸਾਰੀ ਅਕਾਲ ਪੁਰਖ ਦੀ ਬਾਣੀ ਆ ਔਰ ਗੁਰੂ ਗ੍ਰੰਥ ਸਾਹਿਬ ਵੀ ਅਕਾਲ ਰੂਪ ਨੇ। ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਤਿਕਾਰ ਹੈ, ਉਹ ਬਹੁਤ ਵੱਡੇ ਪੱਧਰ ਤੇ ਸਾਰੇ ਸੰਸਾਰ ਦੇ ਵਿੱਚ ਕੀਤਾ ਜਾਂਦਾ। ਔਰ ਅੱਜ ਦੀ ਜਿਹੜੀ ਗੁਰਗੱਦੀ ਤੇ ਬਿਰਾਜਮਾਨ ਹੈ ਗੁਰੂ ਗ੍ਰੰਥ ਸਾਹਿਬ ਜੀ ਨੇ। ਇਸੇ ਲਈ ਸਾਰੇ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਜੇ ਅੱਜ ਆਪਾਂ ਇੱਥੇ ਗੁਰਪੁਰਬ ਦੇ ਦਿਹਾੜੇ ਤੇ ਆਏ ਹਾਂ, ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਕਰੀਏ, ਉੱਥੇ ਨਾਲ ਦੀ ਨਾਲ ਆਪ ਗੁਰੂ ਵਾਲੇ ਬਣ ਕੇ ਅੰਮ੍ਰਿਤ ਛਕ ਕੇ, ਸਿੰਘ ਸਜ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।